PB Today channel ਦੇਖ ਰਹੇ ਹੋ। ਖਬਰ ਊਨਾ-ਨੰਗਲ ਹਾਈਵੇ ਤੇ ਪੈਂਦੇ ਪਿੰਡ ਟਾਹਲੀਵਾਲ ਤੋਂ ਹੈ, ਜਿੱਥੇ ਇੱਕ ਪੈਟਰੋਲ ਟੈਂਕਰ ਪਲਟ ਗਿਆ, ਜਿਸ ਦੇ ਪਲਟਦਿਆਂ ਹੀ ਉਸ ਨੂੰ ਭਿਆਨਕ ਅੱਗ ਪੈ ਗਈ ਤੇ ਜਿਸ ਨੇ ਟੈਂਕਰ ਤਾਂ ਨਸ਼ਟ ਕੀਤਾ ਹੀ, ਪਰੰਤੂ ਆਲੇ ਦੁਆਲੇ ਦੀਆਂ ਪੰਜ ਛੇ ਦੁਕਾਨਾਂ ਵੀ ਨਸ਼ਟ ਕਰ ਦਿੱਤੀਆਂ। ਇਸ ਘਟਨਾ ਨਾਲ ਆਲੇ ਦੁਆਲੇ ਦੇ ਕਈ ਕਿਲੋਮੀਟਰ ਤੱਕ ਲੋਕਾਂ ਵਿੱਚ ਦਹਿਸ਼ਤ ਫੈਲ ਗਈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕਈ ਘੰਟਿਆਂ ਵਿੱਚ ਇਸ ਅੱਗ ਤੇ ਕਾਬੂ ਪਾਇਆ। ਚੰਗੀ ਖਬਰ ਇਹ ਹੈ ਕਿ ਖਬਰ ਪ੍ਰਾਪਤ ਹੋਣ ਤੱਕ ਕੋਈ ਜਾਨੀ ਨੁਕਸਾਨ ਹੋਣ ਦਾ ਸਮਾਚਾਰ ਨਹੀਂ ਹੈ। ਆਓ ਦੇਖਦੇ ਹਾਂ ਇਸ ਘਟਨਾ ਦੀਆਂ ਲਾਈਵ ਤਸਵੀਰਾਂ।
ਆ ਦੇਖੋ ਜੀ, ਟਾਹਲੀਵਾਲ ਤੇਲ ਦਾ ਟੈਂਕਰ ਹੈ। ਆ ਟਾਹਲੀਵਾਲ ਹੋਇਆ ਜੀ ਕਾਂਡ, ਅੱਡੇ 'ਚ ਉੱਪਰੋਂ ਆਈ ਗੱਡੀ, ਮੁੱਦਾ ਬਚਾਅ ਹੋ ਗਿਆ ਬੰਦਿਆਂ ਮੁੰਦਿਆਂ ਦਾ, ਪਲਟ ਗਈ ਗੱਡੀ, ਤੇਲ ਹੈ ਇਹਦੇ ਵਿੱਚ।
ਇੱਥੇ ਵੱਜੀ।
ਨਹੀਂ ਨਹੀਂ।
ਫੇਰ।